ਹਾਂ ਇਹ ਇਹ ਲੋਕ ਅੱਜ ਵੀ ਤੇ ਆਦੇ ਹੁਣ ਤਾਂ ਡਿਆਂ ਦੇ ਆਸੀ ਬੜੀ ਸੀ ਉਦੋਂ ਵੀ ਬਹੁਤ ਹਾਂ ਇਹ ਹੱਲ ਪਤਾ ਕੀ ਹੋਣਾ ਉਹ ਵੀ ਦਰਿਆਈ ਜ਼ਮੀਨ ਦਰਿਆ ਪਰੇ ਵਗਦਾ ਸੀ ਜੀ ਹਾਂ ਉਹ ਜਮੀਨ ਤੋਂ ਪਰਲੇ ਪਾਸੇ ਹਾਂਜੀ ਉਹ ਵਿੱਚ ਉਹ ਮਾਈਨਿੰਗ ਦਾ ਉਹ ਆ ਗਿਆ ਨਾ ਉਹ ਜਿਹੜਾ ਇਹ ਛੇੜਤਾ ਜਾਵੇ ਨਾ ਉਹ ਵਾਲਾ ਆਹੋ ਤੱਕ ਕੋਈ ਆਰ ਸਰ ਆਰਮੀ ਨੇ ਪੋਲ ਨਹੀਂ ਜੇ ਛੇੜਤਾ ਜਾਵੇ ਤੇ ਇਹ ਆ ਲੋਕਾਂ ਨਾਲ ਸਹਿਯੋਗ ਨਾ ਬਣਾਇਆ ਆਓ ਜੀ ਆਓ ਜੀ ਐਕਸ਼ਨ ਸਰ ਇਹ ਬਣਾ ਰਹੇ ਹਾਂ ਆਓ ਜੀ ਭਾਈ ਜੀ ਅੱਛਾ ਐਟਟਿਟਿਊਡ ਮੈਂਟਰੀ ਹਾਂਜੀ ਸਰ ਇਰੀਗੇਸ਼ਨ ਪਾਣ ਅੰਦਰੇ ਤੇ ਹੁਣ ਇਹ ਕੀ ਕਰੋਗੇ ਤੁਸੀਂ ਸਰ ਦੁਬਾਰਾ ਰੀਸਟੋਰ ਕਰਾਂਗੇ ਤੁਸੀਂ ਜਿਹੜੇ ਰੋਹੀ ਤਕਰੀਬਨ ਸਰ 1.5 ਕਿਲੋਮੀਟਰ ਵਾਂਗੋਂ ਤੁਸੀਂ ਖਤਮ ਹੋ ਗਈ ਹੈ ਜੀ ਆਈ ਸਿਰਫ ਮੁਕੰਦਰ ਆ ਗਈ ਨਹੀਂ ਸਰ ਪਰਾਂ ਨੂੰ ਮਤਲਬ ਖਤਮ ਹੋ ਗਈ ਜੀ ਲੈਂਥ ਹੈ ਜੀ ਲੈਂਥ ਜਿਹੜੀ 1.5 ਕਿਲੋਮੀਟਰ ਖਤਮ ਹੋ ਗਈ ਆਈ ਤਾਂ ਸਰ 2 ਕਿਲੇ ਵਾਂਗੋਂ ਇਧਰ ਨੂੰ ਆ ਗਈ ਹੈ ਜੀ ਇੱਕ ਵਾਰ ਤਾਂ ਥੋੜਾ ਟੈਂਪੋਰੀ ਪ੍ਰੋਟੈਕਸ਼ਨ ਕਰ ਰਹੇ ਆ ਪਰਮ ਅੱਗੇ ਸੜਕ ਸੜਕ ਨੂੰ ਨਾ ਕੋਰਾ ਲੱਗੇ ਜਦੋਂ ਪਾਣੀ ਫਿਰ ਘਟ ਜਾਂਦਾ ਜੀ ਇਸ ਤੋਂ ਬਾਅਦ ਫਿਰ 1.5 ਕਿਲੋਮੀਟਰ ਤੋਂ ਸੀਵ ਦੁਆਰਾ ਬਣਾਵਾ ਲੇਕਿਨ ਵਾਪਸ ਉੱਥੇ ਲੈ ਜਾਈਏ ਪਾਣੀ ਦੇ ਬਾਅਦ ਹਾਂਜੀ ਪਾਣੀ ਉੱਥੇ ਘਟ ਜੂਗਾ ਜੀ ਇੱਕ ਵਾਰ ਤਾਂ ਡੈਮ ਤੋਂ ਛੱਡ ਰਹੇ ਆ ਜੋ ਡੈਮ ਤੋਂ ਪਾਣੀ ਲੰਘਣਾ ਪਾਣੀ ਕਿੰਨਾ ਘਟ ਰਿਹਾ ਹੁਣ 70000 ਹੈ ਜੀ ਹੁਣ ਤਾਂ ਘਟ ਗਿਆ ਅੱਜ ਅੱਜ ਘਟਾਇਆ ਗਿਆ ਅੱਜ ਘਟਾਇਆ ਗਿਆ ਸਰ ਕੱਲ ਤੱਕ 1.5 ਲੱਖ ਸੀਗਾ ਜੀ ਅੱਜ ਅੱਜ ਸ਼ਾਮ ਤੱਕ ਹੋਰ ਘਟ ਜੂਗਾ ਜੀ ਨਹੀਂ ਅੱਜ ਕਿੰਨਾ ਕੀਤਾ ਉਹਨਾਂ ਨੇ ਅੱਜ ਸਰ 700 ਉੱਥੇ ਇੱਥੇ ਬੰਦ ਕੌਣ ਲਾ ਰਿਹਾ ਆਪਣੀ ਲੋਕੀ ਲਾ ਰਿਹਾ ਕਿਵੇਂ ਜਨਤਾ ਦੇ ਸਹਿਯੋਗ ਨਾਲ ਜੇ ਸਾਡੇ ਪਿੰਡਾਂ ਦੇ ਸਹਿਯੋਗ ਨਾਲ ਕੋਈ ਕਮੇਟੀ ਹੈ ਇੱਥੇ ਕੋਈ ਲਾਉਂਦੀ ਸਾਡੇ ਹੀ ਸਾਡੇ ਪੜਦੇ ਹਾਂ ਅੰਦੋਲਨ ਵਾਲੇ ਕੋਈ ਸ਼ਰਤਾਂ ਆ ਹਾਂਜੀ ਹਾਂਜੀ ਇਹ ਆਪਣਾ ਨਾਲੇ ਜਸੇਦਾਰ ਵੀ ਹੈ ਜੀ ਸਰਕਲ ਪ੍ਰਧਾਨ ਆ ਦੱਸੋ ਕੀ ਕੀ ਕਿਵੇਂ ਚੱਲ ਰਿਹਾ ਕੋਣ ਕਮੇਟੀ ਆਪਣੇ ਬੰਦੇ ਲਾ ਰਿਹਾ ਕਿਵੇਂ ਹਾਂਜੀ ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਹਾਂ ਹਾਂ ਅਸੀਂ ਇੱਥੇ ਪਹਿਲੇ ਜੌਰ ਜੱਤਾ ਲਾ ਕੇ ਸਾਰੇ ਸੰਗਤ ਨੂੰ ਇਕੱਠਾ ਕਰਕੇ ਸ਼ੁਰੂ ਕੀਤਾ ਸੀ ਤੁਸੀਂ ਕਹੋ ਅਭੀਨ ਸਾਹਿਬ ਤੇ ਫਿਰ ਸਰਸਾ ਸਾਹਿਬ ਵੀ ਆਏ ਸਾਡੀ ਮਦਦ ਤੇ ਵਾਸਤੇ ਫਿਰ ਹੋਰ ਸੰਸਤਾਵਾਂ ਜਿ ਮੋਗੇ ਤੋਂ ਆਪਾ ਬਾਬਾ ਗਰਮੀਤ ਸਿੰਘ ਉਹਨਾਂ ਨੂੰ ਸਦਿਆ ਸੀ ਅਸੀਂ ਬੰਨ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਕਿ ਵੀ ਇਸ ਤਰੀਕੇ ਨਾਲ ਕੰਮ ਕਰੋ ਫੇਲ ਨਾਲੇ ਦਾ ਪਾਣੀ ਬਹੁਤ ਤੇਜ਼ ਹੈ ਸਪੀਡ ਦੇ ਵਿੱਚ ਇਹ ਬੰਨ ਨਹੀਂ ਬੱਝ ਸਕਦਾ ਕਿ ਤੁਸੀਂ ਆਪਣਾ ਇਲਾਕਾ ਵਿਚਾਰੋ ਬੋਰੀਆਂ-ਬਾਰੀਆਂ ਲਾ ਕੇ ਕਿਸ ਤਰੀਕੇ ਦੇ ਨਾਲ ਹੁਣ ਸੰਕਟਸਾਰੀ ਲੱਗੀ ਤੇ ਪ੍ਰਸ਼ਾਸਨ ਵਿੱਚ ਐਸਡੀਓ ਸਾਹਿਬ ਆਵੇ ਇਹ ਵੀ ਲੱਗੇ ਸਾਨੂੰ ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਹੈ ਇਹਨਾਂ ਨੂੰ ਕਰਦੇ ਆਂ ਹਾਦੀ ਕਰਦੇ ਆਂ ਪਰ ਤਗਲੇ ਲਾ ਵਰਤੋਂ ਕੰਮ ਚੱਲ ਰਿਹਾ ਸੰਗਤ ਸਾਰੀ ਪੈ ਗਈ ਇਲਾਕੇ ਦੀ ਸਰਕਾਰ ਕੋਲ ਲੇਬਰ ਦੇ ਕੰਮ ਕਿੱਥੇ ਕਰ ਰਿਹਾ ਉੱਥੇ ਕੋਥੇ ਆ ਵੇਖੋ ਅਬੀ ਸਰੀ ਬੂਰੀ ਸਭ ਬੰਨੇ ਹੋਇਆ ਜੀ ਦਰਿਆ ਇੱਥੇ ਆ ਗਿਆ ਹੈ ਆ ਦਰਿਆ ਇਹ ਸਪੈਦੇ ਵੱਡ ਵੱਡ ਕੇ ਹੀ ਸੁੱਟੇ ਸਾਰੇ ਵਿੱਚ ਤੇ ਪੂਰੀਆਂ ਲਾ ਲਾ ਕੇ ਟੈਂਪੋਰੀ ਕੰਮ ਚ ਰਹਾ ਨੇ ਜਿੰਨਾ ਚਿਰ ਉਹ ਜੰਗਲਾਤ ਉਹ ਜਿੱਥੇ ਆ ਜਿਓ ਅੱਗੇ ਆ ਜਿਓ ਕਰਨ ਨੂੰ ਕਰ ਅਮਨ ਆ ਜਿਓ ਅੱਗੇ ਇਹ ਬੰਦੇ ਕੰਮ ਕਰ ਰਹੇ ਸਾਰੇ ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ ਆ ਜਿਓ ਅੱਗੇ ਇਹ ਦਰਿਆੜਾ ਉਹ ਜੰਗਲਾਤ ਦੇ ਨਾਲ ਵਗਦਾ ਹੀ ਜੀ ਹਾਂ ਅੱਛਾ ਇੱਥੇ ਇੱਕ ਤੁਸੀ ਸੀ ਆ ਬਾਨੀ ਸਾਰੇ ਇਹ ਸਾਰੀ ਖੂਰ ਬੈ ਕੇ ਦਰਿਆ ਇੱਥੇ ਆ ਗਿਆ ਮੇਨ 30 ਫੁੱਟ 35 ਫੁੱਟ ਡੂੰਗਾ ਅਸੀਂ ਕੀਤਾ ਸੀ ਤਾਂ ਉਹ ਬੜਾ ਸਾਰਾ ਪੱਥਰ ਛੋੜਦਾ ਪਾਣੀ ਪੁੱਟੀ ਗਈ ਸਿੱਧਾ ਦਰਿਆ ਪੋਲਾਂ ਨੂੰ ਨਹੀਂ ਹੋਇਆ ਤਾਕੇ 20 25 ਪਿੰਡ ਜਿਹੜੇ ਖਤਰੇ ਦੇ ਨਿਸ਼ਾਨੇ ਹਟੇ ਆ ਦਾ ਪਿੰਡ ਸਾਰਾ ਹੀ ਬਹੁਤ ਖ਼ਰਾਨਾਕ ਬਣ ਗਿਆ ਸੀ ਘਰ ਹੀ ਘਰ ਹੀ ਤੇ ਵਜਦੀ ਆ ਗਈ 12 13 ਘਰ ਹੀ ਹੋਰ ਉੜ ਗਏ ਕਾਰ ਬਣ ਗਏ ਬਾਦੀ ਉਹਨਾਂ ਦੀ ਇੱਕ ਮਸਜਿਦ ਸੀ ਆ ਜਗ੍ਹਾ ਤੇ ਮਸਜਿਦ ਸੀ ਉਹ ਵੀ ਰੁੜ ਗਈ ਉਹ ਵੀ ਰੁੜ ਗਈ ਹਾਂਜੀ ਇਹ ਬੰਦੇ ਇਹਨਾਂ ਜਿੰਨਾ ਚਿਰ ਤੱਕ ਉਹ ਜੰਗਲਾ ਨਹੀਂ ਕੁਟੀਗ ਉਹਨਾਂ ਚ ਮਸਲਾ ਨਹੀਂ ਹੋਣਾ ਮੈਂ ਹਾਂਜੀ ਪੋਆ ਹਲਕੇ ਚ ਹੈ ਜਿਵੇਂ ਪਠਾਨਕੋਟ ਦੇ ਪੋਆ ਪੋਆ ਹਲਕਾ ਪਠਾਨਕੋਟ ਦੇ ਨਾਲ ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਰੁੜ ਗਿਆ ਜਿੱਥੇ ਮੈਂ ਖੜਾ ਹਾਂ ਇੱਥੇ ਪੂਰੇ 100 150 ਦੁਕਾਨ ਹੁੰਦੀ ਸੀ ਤੇ ਇੱਥੇ ਉਹ ਸਾਹਮਣੇ ਗੁਜਰਾ ਦਾ ਉਹ ਡੇਰਾ ਵੀ ਸੀ ਸਾਰਾ ਰੁੜ ਗਿਆ ਤੇ ਮਸਜਿਦ ਵੀ ਸੀ ਇੱਥੇ ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ ਸੋ ਮੈਂ ਲੋਕੀ ਸਾਰੇ ਲੱਗੇ ਆ ਸਾਰੀ ਮਿਹਨਤ ਕਰ ਰਹੇ ਆ ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ ਕਿਵੇਂ ਕਰਨਾ ਹੈ ਤਾਡੇ ਸਹਯੋਗ ਦੀ ਲੋੜ ਹੈ ਤੁਹਾਡੇ ਸਹਯੋਗ ਦੀ ਲੋੜ ਹੈ ਜੀ ਤੁਸੀਂ ਦੱਸੋ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ ਕੀ ਗੱਲ ਹੈ ਭੇਜ ਦਾਂਗੇ ਵੈਸੇ ਤੁਹਾਨੂੰ ਜਿਹੜੀ ਚੀਜ਼ ਲੋੜ ਪਈ ਤੁਸੀਂ ਕੋਈ ਨਹੀਂ ਮੈਂ ਕੋਈ ਜੋ ਇਹਨਾਂ ਦੀ ਲੋੜ ਹੋਏ ਕਿਸੇ ਚੀਜ਼ ਦੀ ਲੋੜ ਹੋਏ ਹਾਂਜੀ ਹਾਂਜੀ ਤੁਸੀਂ ਮੈਨੂੰ ਦੱਸ ਦਿਓ ਹਾਂਜੀ ਅੱਜ ਤੁਸੀਂ ਇਹ ਹਲਕਾ ਜਾ ਤੁਸੀਂ ਸਾਰੀ ਉਹ ਚੀਜ਼ ਹੀ ਲੋੜ ਹੈ ਨੋਡ ਦੱਸ ਦਿਓ ਮੈਂ ਨਾਲ ਤੇ ਨਾਲ ਭੇਜ ਦੂੰਗਾ ਠੀਕ ਹੈ ਜੀ ਕਰਨੀ ਸੁਣਾ ਜਿਹੜਾ ਦਰਿਆ ਯੂਰਨ ਲੈਂਦਾ ਜੀ ਉਸੇ ਵਰਗੇ ਆ ਸਾਰਾ ਚਪੇੜ ਚਾਂਦਾ ਹੈ ਜੰਗਲਾਤ ਜੰਗਲਾਤ ਕੋਈ ਨਹੀਂ ਕੋਈ ਜਰੂਰੀ ਨਹੀਂ ਆ ਲੋਕਲ ਬੰਦਾ ਜੀ ਗੱਲ ਦੁਕਾਨਦਾਰ ਜੀ ਸਰ ਕੀ ਟਿਕੋਣਾ ਦਰਿਆ ਦੇ ਵਿੱਚ ਪੈ ਗਈ ਟਿਕਾਣਾ ਦੱਸ ਦੱਸ ਬੋਲੋ ਜੀ ਸਾਡੇ ਦੋਨੇ ਭਰਾਣਾ ਘਰ ਆਉਂਦੇ ਸਾਹਮਣੇ ਬੋਲ ਦੱਸੋ ਜੀ ਸਾਹਮਣੇ ਸਾਰਾ ਰੋੜ ਗਿਆ ਕੋਈ ਸਮਾਨ ਨਹੀਂ ਬਚਿਆ ਕੁਛ ਨਹੀਂ ਬਚਿਆ ਟਿਕੋ ਇਸ ਨੂੰ ਜਾਣ ਪਜਾ ਕੇ ਭੱਜੇ ਜੀ ਜਾਣ ਬੜੀ ਮੁਕਾਬ ਵਿਚਾਈ ਉਹ ਜਿਹੜੇ ਪਾਣੀ ਚੱਕਦਾ ਮਾਇਆ ਹਾਟ ਦੇ ਚਾਹ ਪਾਣੀ ਆਇਆ ਚਲੋ ਅਸਾਂ ਦਿਖਾਨਦਾਰਾਂ ਦਾ ਸਾਰਾ ਸਮਾਨ ਲੋਗ ਗਿਆ ਕਿਸਰੇ ਹੁੰਦੇ ਹੁਣ ਕਿੱਥੇ ਚਲੇ ਗਏ ਉਹ ਇਦਾਂ ਲੱਗ ਗਿਆ ਇੱਥੇ ਕੋਈ ਨਹੀਂ ਜਾ ਰਿਹਾ ਤੇ ਕੰਮਾ ਬੋਲਾ ਪਿੰਡ ਉਹ ਬਿਲਕੁਲ ਜ਼ਮੀਨਾਂ ਚ ਵੀ ਪਾਣੀ ਆਇਆ ਕਿ ਨਹੀਂ ਬਹੁਤ ਜ਼ਿਆਦਾ ਜੀ ਥੱਲੇ ਪੁੱਤ ਅਕੇ ਮਾਕਲਪੁਰ ਕਾਸ਼ ਉਧਰ ਤੋਂ ਬਹੁਤ ਜ਼ਿਆਦਾ ਨੁਕਸਾਨ ਹੋਏ ਕਰਾਂਗੇ ਆਪਾਂ ਬਹੁਤ ਜ਼ਿਆਦਾ ਨੁਕਸਾਨ ਜਦੋਂ ਪਾਣੀ ਥੱਲੇ ਆਇਆ ਹਾਂਜੀ ਹਾਂਜੀ ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਹਾਂਜੀ ਨਾਲ ਕਰਾਹੇ ਹਾਂਜੀ ਤੇ ਨਾਲੇ ਡੀਜ਼ਲ ਹੁੰਦੀ ਜੇ ਚ ਆਪਾਂ ਹਿੰਮਤ ਕਰਕੇ ਸਾਰੇ ਜਮੀਨ ਪੱਧਰੀ ਕਰਾ ਦਾਂਗੇ ਸਾਰੇ ਮਿਹਗੇਗਾ ਟਰੈਕਟਰ ਤੇ ਡੀ ਸਾਰੀ ਸੇਵਾ ਆਪਾਂ ਲਵਾਂਗੇ ਚਲੋ ਠੀਕ ਹੈ ਜੀ ਸਾਰੇ ਕਰਾਂਗੇ 4-500 ਕਿੱਲਾ ਜੀ ਬਿਲਕੁਲ ਖਤਮ ਹੋ ਗਏ ਉਹ 4-500 ਕਿੱਲੇ ਆਪਾਂ ਜਦੋਂ ਮੌਕਾ ਆ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਵਾਉਂ ਮੈਂ ਤਾਂ ਕਹਿ ਦੂੰਗਾ ਪਰ ਤੁਹਾਨੂੰ ਪਤਾ ਹੈ ਤੁਹਾਡਾ ਕਹਿੰਦਾ ਝਾੜੂ ਵਾਲੇ ਝਾੜੂ ਵਾਲਿਆਂ ਦੀ ਸਰਕਾਰ ਹੈ ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਬਾਈ ਜਾਂਦੀ ਹੈ ਤੇ ਮੈਂ ਪੁਰਾਣੇ ਵੀ ਕਰ ਦੂੰਗਾ ਦੇਖੀ ਉਹ ਵੀ ਮਿਹਰ ਕਰ ਲੋ ਪੁਲਿਸ ਆਣ ਗੱਲ ਪੀਜੀ ਆਣ ਸੁਵੀਰ ਸਿੰਘ ਬਾਦਲ ਅੱਜ ਪੁਵਾ ਹਲਕੇ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜਾ ਹੈ ਹਰ ਪੀੜਤਾਂ ਦੀ ਸਾਰ ਲਈ ਗਈ ਹੈ ਸਰ ਬੜਾ ਵੱਡਾ ਨੁਕਸਾਨ ਹੋਇਆ ਇੱਥੇ ਕਾਫੀ ਜ਼ਿਆਦਾ ਜਿਹੜਾ ਬਾਜ਼ਾਰ ਵੀ ਸੀ ਇੱਥੇ ਔਰ ਲੋਕਾਂ ਦੀ ਜਿਹੜੀ ਹੈ ਹੁਣ ਟੇਕ ਹੈ ਮਦਦ ਉਹ ਤੁਹਾਡੇ ਵੱਲੋਂ ਮੰਗੀ ਗਈ ਹੈ ਦੇਖੋ ਇੱਕ ਤਾਂ ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ ਉਹ ਕਹਿੰਦੇ ਜਿੰਨੇ ਸਾਡੇ ਬੈਂਕ ਦੇ ਕਰਜ਼ੇ ਹੈ ਜਿੰਨੇ ਕੋਆਪਰੇਟਿਵ ਬੈਂਕ ਦੇ ਕਰਜ਼ੇ ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਸਰਕਾਰ ਨੂੰ ਬਾਕੀ ਐਸੇ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ ਸਾਰੀ ਦੁਕਾਨਾਂ ਦਾ ਹੋਇਆ ਐਦੀ ਕੰਪਨਸੇਸ਼ਨ ਇਮੀਡੀਏਟਲੀ ਮੈਂ ਹਰਾਨਾ ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਨਹੀਂ ਕੀਤੀ ਗਈ ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦੇ ਲੈਵਲ ਚਲੇ ਗਿਆ ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪਧਰੇ ਅਸੀਂ ਅਕਾਲੀ ਦਲ ਤਰਫੋਂ ਕਰਾਂਗੇ ਬਿਲਕੁਲ ਅਗੇ ਪੁਲ ਵੀ ਜਿਹੜਾ ਹੈ ਉਹ ਅਕਾਲੀ ਸਰਕਾਰ ਵੱਲੋਂ ਬੜਿਆ ਸੀ ਹੁਣ ਤੱਕ ਅਸੈਸਮੈਂਟ ਵੀ ਜਿਹੜਾ ਹੈ ਆਈ ਹੈ ਅਸੈਸਮੈਂਟ ਵੀ ਨਹੀਂ ਹੋਈ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਦੇਖੋ ਸਰਕਾਰ ਤਾਂ ਐਟ ਦ ਮੋਮੈਂਟ ਜਿਵੇਂ ਡੈਡ ਹੈ ਪਰ ਮੈਂ ਲੋਕਾਂ ਨੂੰ ਹੌਸਲਾ ਦਿੰਦਾ ਚਲੋ ਨੁਕਸਾਨ ਤਾਂ ਹੋ ਗਿਆ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚਾਰਜਿੰਗ ਦੱਸਦਾ ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇ ਨਾਲ ਦੇ ਨਾਲ ਮੈਂ ਭੇਜ ਦੂੰਗਾ ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚੋਂ ਸਿਲਟ ਚੱਲ ਜਾਊਗਾ ਜੋ ਪਾਣੀ ਹੋਊਗਾ ਉਹ ਸਾਰਾ ਪਦਰਾ ਅਸੀਂ ਕਾਲੀਦਲ ਕਰੂਗਾ ਇੱਕ ਸੁਖਵੀਰ ਜੀ ਬੜੀ ਆਏ ਹਾੜੀਆਂ ਜਿਹੜੀ ਜਿਹੜੀ ਸਿਲਟ ਆ ਗਈ ਹੈ ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ ਉਹ ਵੀ ਥੋੜਾ ਜਿਹਾ ਸਰਕਾਰ ਦੇ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਕੋਈ ਫਰਕ ਨਹੀਂ ਪੈਂਦਾ ਅਕਾਲੀ ਦੇ ਅੱਗੇ ਲੱਗੂਗਾ ਜੇ ਪਰਚੇ ਕਰਨਾ ਸਾਡੇ ਦੇ ਕਰਦਨ ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਉਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰਦਾਂਗੇ ਬਿਲਕੁਲ ਪਰ ਆਮ ਆਮੀ ਪਾਰਟੀ ਤੋਂ ਇਹ ਕੀ ਕੀਤੀ ਆਏ ਕੀ ਦੇਖਦੇ ਹੋ ਮੈਂ ਆਮ ਆਦੀ ਪਾਰਟੀ ਬਗੋਖ ਨਹੀਂ ਕਰਾਂ ਦੇਖੋ ਅਸਲ ਸਿੰਘ ਵੀ ਪਹੁੰਚੇ ਹੋਣੇ ਮੋਕੇ ਤੋਂ